ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਕੱਲ੍ਹ ਆਪਣਾ ਲੁਧਿਆਣੇ ਦਾ ਮਸਲਾ ਸੀਗਾ, ਜਿਹਦੇ ਉੱਤੇ ਮੇਰੇ ਪੇਜ ਤੋਂ ਲਾਈਵ ਪਾਇਆ ਗਿਆ ਸੀਗਾ ਕਿ ਇੱਕ ਬੱਚੀ ਵਿਚਾਰੀ, ਉਹਨੂੰ ਘਰੇ ਨਹੀਂ ਸੀ ਉਹਦੇ ਸਹੁਰਾ ਪਰਿਵਾਰ ਵੱਲੋਂ ਵੜਨ ਦਿੱਤਾ ਜਾ ਰਿਹਾ। ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਲੜਾਈ ਚੱਲਦੀ ਆ ਰਹੀ ਸੀ, ਵੂਮੈਨ ਸੈੱਲ 'ਚੋਂ ਵੀ ਉਹ ਵਿਚਾਰੀ ਕੁੜੀ ਕੇਸ ਜਿੱਤੀ ਸੀ, ਕਾਫੀ ਜਗ੍ਹਾ 'ਤੇ ਉਹਨੇ ਦਰਖਾਸਤਾਂ ਦਿੱਤੀਆਂ ਸੀ। ਸੋ ਉਸ ਤੋਂ ਬਾਅਦ ਸਾਨੂੰ ਮਜਬੂਰਨ ਹੋ ਕੇ ਲਾਈਵ ਹੋਣਾ ਪਿਆ, ਉੱਥੇ ਪੱਤਰਕਾਰ ਬੁਲਾਉਣੇ ਪਏ, ਧਰਨਾ ਲਾਉਣਾ ਪਿਆ। ਕਾਫੀ ਮੁਸ਼ੱਕਤ ਤੋਂ ਬਾਅਦ, ਜੱਦੋ-ਜਹਿਦ ਤੋਂ ਬਾਅਦ ਰਾਤ 8:30 ਵਜੇ ਜਿਹੜਾ ਉਹ ਰਾਜ਼ੀਨਾਮਾ ਹੋ ਗਿਆ। ਰਾਜ਼ੀਨਾਮਾ ਹੋਣ ਉਪਰੰਤ ਫਿਰ ਅਸੀਂ ਦੋਨਾਂ ਪਰਿਵਾਰਾਂ ਦੀਆਂ ਇੱਜ਼ਤਾਂ ਨੂੰ ਦੇਖਦਿਆਂ ਹੋਇਆਂ ਤੇ ਅਸੀਂ ਜਿਹੜੀ ਉਹ ਵੀਡੀਓ ਰਾਤ ਡਿਲੀਟ ਕਰਤੀ ਸੀ। ਸੋ ਸਾਰਿਆਂ ਦੀ ਮੈਂ ਧੰਨਵਾਦੀ ਹਾਂ, ਜਿਹੜੀਆਂ ਪੰਜ ਜਥੇਬੰਦੀਆਂ ਗਈਆਂ, ਪੰਜਾਂ ਜਥੇਬੰਦੀਆਂ ਦੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸਿਰਮੌਰ ਸਾਡੇ ਨੇੜੇ ਤੇੜੇ ਦੇ ਇਲਾਕਿਆਂ ਦੇ ਉਹਨਾਂ ਮੋਹਤਬਾਰ ਬੰਦਿਆਂ ਦੀ, ਪੁਲਿਸ ਪ੍ਰਸ਼ਾਸਨ ਦੀ ਅਤੇ ਖਾਸ ਤੌਰ 'ਤੇ ਫੁੱਲਾਂ ਵਾਲੇ ਪਿੰਡ ਦੀ ਪੰਚਾਇਤ, ਸਰਪੰਚ, ਸਾਬਕਾ ਸਰਪੰਚ, ਮੈਂਬਰ, ਉੱਥੋਂ ਦਾ ਪ੍ਰਸ਼ਾਸਨ, ਸਾਰਿਆਂ ਦੇ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕੀਤਾ, ਸਹਿਯੋਗ ਕਰਕੇ ਉਸ ਬੱਚੀ ਨੂੰ ਇਨਸਾਫ ਦਿਵਾਇਆ। ਅਤੇ ਤੁਹਾਨੂੰ ਸਾਰੇ ਲੋਕਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਉਸ ਧੀ ਨੂੰ, ਉਸ ਬੱਚੀ ਨੂੰ ਇਨਸਾਫ ਮਿਲ ਚੁੱਕਿਆ। ਅਤੇ ਨਾਲ ਹੀ ਬੇਨਤੀ ਇਹ ਆ ਕਿ ਹੁਣ ਜਿਹੜੀਆਂ ਕੋਈ ਚੈਨਲਾਂ 'ਤੇ ਬਾਈਟਾਂ ਲੈ ਕੇ ਗਏ ਜਾਂ ਕੁਛ ਵੀ, ਤੁਸੀਂ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਸ ਬਿਆਨ ਨੂੰ ਜ਼ਰੂਰ ਸੋਚਿਆ ਜੇ ਕਿ ਉਹ ਜਿਹੜਾ ਬੱਚੀ ਦਾ ਕੇਸ ਆ ਜਿਹੜਾ ਉਹ ਸੋਲਵ ਹੋ ਚੁੱਕਿਆ, ਰਾਜ਼ੀਨਾਮਾ ਹੋ ਚੁੱਕਿਆ, ਦੋਨਾਂ ਪਰਿਵਾਰਾਂ ਨੂੰ ਬਿਠਾ ਲਿਆ ਗਿਆ ਸੀ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਦੂਸਰੇ ਪਰਿਵਾਰ ਦੇ ਵੀ, ਪਰ ਉਸ ਟਾਈਮ 'ਤੇ ਕੰਡੀਸ਼ਨ ਇਸ ਤਰ੍ਹਾਂ ਦੀ ਬਣੀ ਹੋਈ ਸੀ ਕਿ ਉਹ ਪਰਿਵਾਰ ਨੇ ਅੰਦਰੋਂ ਲੋਕ ਲਾ ਲਿਆ ਸੀਗਾ, ਪਿੱਟ ਬਾਲ ਕੁੱਤੇ ਛੱਡਤੇ ਸੀ ਕਿ ਕੋਈ ਸਾਡੇ ਘਰ ਦੇ ਵਿੱਚ ਐਂਟਰੀ ਨਾ ਕਰ ਸਕੇ। ਫਿਰ ਸਾਨੂੰ ਪ੍ਰਸ਼ਾਸਨ ਨੂੰ ਉੱਥੇ ਬੁਲਾਉਣਾ ਪਿਆ, ਕਾਫੀ ਜੱਦੋ-ਜਹਿਦ ਕਰਨੀ ਪਈ, ਧਰਨਾ ਲੱਗਾ ਰਿਹਾ ਸੁਬਾਹ ਤੋਂ ਲੈ ਕੇ ਸ਼ਾਮ ਦੇ 6, 6:30 ਵਜੇ ਤੱਕ, ਅਤੇ ਰਾਤ 8:30 ਵਜੇ ਜਿਹੜਾ ਉਹ ਰਾਜ਼ੀਨਾਮਾ ਹੋਇਆ ਅਤੇ ਅਸੀਂ 12 ਵਜੇ ਰਾਤ ਘਰੇ ਪਹੁੰਚੇ ਹਾਂ। ਸੋ ਅਸੀਂ ਇਸ ਲਈ ਹੁਣ ਅਪਡੇਟ ਤੁਹਾਨੂੰ ਦਿੱਤੀ ਆ। ਸਾਰੀਆਂ ਸਮੁੱਚੀਆਂ ਜਥੇਬੰਦੀਆਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਨਾਲ ਇਹੀ ਬੇਨਤੀ ਜਿਹੜੀ ਮੈਂ ਪਹਿਲਾਂ ਵੀਡੀਓ ਪਾ ਕੇ ਕੀਤੀ ਸੀ ਵੀ ਭਾਈ ਧੀ ਦਾ ਰਿਸ਼ਤਾ ਕਰਦੇ ਹੋ, ਪੁੱਤ ਦਾ ਰਿਸ਼ਤਾ ਕਰਦੇ ਹੋ, ਤਾਂ ਤੁਸੀਂ ਦੋਨਾਂ ਪੰਚਾਇਤਾਂ, ਜਿਹੜੀਆਂ ਦੋਵੇਂ ਪੰਚਾਇਤਾਂ, ਦੋਨਾਂ ਪਰਿਵਾਰਾਂ ਤੋਂ ਐਸਟੀਮੇਟ ਖਰਚੇ ਦੇ ਐਫੀਡੈਵਿਟ ਜ਼ਰੂਰ ਲਿਆ ਕਰੋ। ਪਹਿਲੀ ਗੱਲ ਤਾਂ ਕਿਸੇ ਧੀ ਜਾਂ ਪੁੱਤ ਦਾ ਘਰ ਨਾ ਉੱਜੜੇ, ਜੇ ਉੱਜੜਦਾ ਤਾਂ ਬਾਅਦ 'ਚ ਪਰਿਵਾਰ ਨਾ ਉੱਜੜਨ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਆ। ਅਤੇ ਨਾਲ ਹੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਜਿਵੇਂ ਕਿ ਕੱਲ੍ਹ ਅਸੀਂ ਪੰਜ ਜਥੇਬੰਦੀਆਂ ਰਲ ਕੇ ਏਕੇ ਦੇ ਨਾਲ ਇਹ ਲੜਾਈ ਜਿੱਤੀ ਆ। ਜਿੱਥੇ ਧੀਆਂ ਦੇ ਮਸਲੇ ਆਉਂਦੇ ਆ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਉੱਥੇ ਇਹ ਨਾ ਸੋਚਿਆ ਕਰੋ ਕਿ ਕਿਹਦੇ ਕਿਹਨੂੰ ਅਟੈਕ ਲੱਗਣਾ, ਕਿਹਦੇ ਸਿਰ ਸਿਹਰਾ ਜਾਣਾ, ਇਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ। ਹਮੇਸ਼ਾ ਇਹ ਸੋਚਣਾ ਚਾਹੀਦਾ ਕਿ ਸਾਡੇ ਇਲਾਕੇ ਦੀ ਧੀ ਭੈਣ ਆ, ਬੱਚੀ ਆ, ਸਾਨੂੰ ਬੱਚੀਆਂ ਦੀ ਹੈਲਪ ਕਰਨੀ ਚਾਹੀਦੀ ਆ। ਤੇ ਸਭ ਤੋਂ ਵੱਧ ਸਾਡੇ ਸਤਿਕਾਰਯੋਗ ਬਾਬਾ ਜੀ ਗੁਰਸੇਵਕ ਸਿੰਘ ਛੀਨੀ ਸਾਹਿਬ ਵਾਲੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਸਾਰੇ ਯੂਨੀਅਨਾਂ ਦੇ ਨੁਮਾਇੰਦੇ ਗਏ ਸੀ, ਖਾਸ ਤੌਰ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਬਾਬਾ ਜੀ ਹੋਰੀਂ ਵਿੱਚ ਪੈ ਕੇ ਜਿਹੜਾ ਇਹ ਰਾਜ਼ੀਨਾਮਾ ਹੋਇਆ। ਤੇ ਸੋ ਬੇਨਤੀ ਇਹੀ ਆ ਵੀ ਘਰ ਦੁਬਾਰਾ ਨਹੀਂ ਜੁੜਦੇ, ਇਹਨਾਂ ਨੂੰ ਟੁੱਟਣ ਨਾ ਦਿਓ, ਇਸ ਤਰ੍ਹਾਂ ਦੇ ਹਾਲਾਤ ਨਾ ਬਣਾ ਲਓ ਕਿ ਬਾਅਦ ਚ ਮਨਾਂ ਦੇ ਵਿੱਚ ਕੜਵਾਹਟਾਂ ਆ ਜਾਣ ਤੇ ਰਿਸ਼ਤੇ ਟੁੱਟ ਜਾਣ। ਧੰਨਵਾਦ ਜੀ।